ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ, ਤਾਂ ਕਿ ਜਿਹੜੀ ਤੁਹਾਨੂੰ ਡੇਲੀ ਅਸੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਣੇ ਆ, ਨਵੀਆਂ ਨਵੀਆਂ ਆਈਟਮ ਵਿੱਚ ਸੂਟ ਲੈ ਕੇ ਆਉਣੇ ਆ ਜੀ, ਉਹ ਤੁਹਾਡੀ ਕੋਈ ਵੀ ਸਕਿਪ ਨਾ ਹੋਵੇ ਜੀ। ਫਿਰ ਮੇਰੀਆਂ ਭੈਣਾਂ ਸਾਨੂੰ ਕਹਿੰਦੀਆਂ ਵੀ ਸਾਨੂੰ ਇਹ ਵਾਲਾ ਸੂਟ ਨਹੀਂ ਮਿਲਿਆ ਜੀ। ਇਸ ਕਰਕੇ ਤੁਹਾਨੂੰ ਵੀਡੀਓ ਲੇਟ ਮਿਲਦੀ ਹੈ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਇਸ ਕਰਕੇ ਮੇਰੀਆਂ ਭੈਣਾਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ ਜੀ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਜਿਹੜੀ ਜਿਹੜੀ ਅਸੀਂ ਡੇਲੀ ਵੀਡੀਓ ਪਾਉਣੇ ਆ, ਤੁਹਾਡਾ ਉਹਨੂੰ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕੇ ਉਸ ਵੀਡੀਓ ਦਾ। ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਆ ਸ਼ਿਮਰ ਦੇ ਵਿੱਚ, ਜਿਹੜੀ ਪਿਓਰ ਵਾਲੀ ਸ਼ਿਮਰ ਹੈ ਜੀ, ਉਹਦੇ ਵਿੱਚ ਲੈ ਕੇ ਆਏ ਆ ਜੀ ਅਸੀਂ ਕੱਟ ਪੀਸ। ਬੜੇ ਪਿਆਰੇ ਜਿਹੇ ਮੈਚਿੰਗ ਸੂਟ ਰੈਡੀ ਹੋਣਗੇ ਜੀ ਕੱਟ ਪੀਸਾਂ ਦੇ ਵਿੱਚ। ਪਹਿਲਾਂ ਅਸੀਂ ਆਪਣੇ ਜਿਹੜੇ ਆਪਣੀਆਂ ਪਿਆਰੀਆਂ ਭੈਣਾਂ ਕਸਟਮਰਾਂ ਦੇ ਸੂਟ ਕੱਟ ਪੀਸਾਂ ਦੇ ਵਿੱਚੋਂ ਰੈਡੀ ਕੀਤੇ, ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਸ਼ਿਮਰ ਦੇ ਵਿੱਚ ਸ਼ਰਟ ਹੈ ਜੀ। ਇਹ ਵਾਲੇ ਇਹਨਾਂ ਨੇ BADHNI ਪ੍ਰਿੰਟ ਦੀ ਬਾਟਮ ਲਗਾਈ ਹੈ। ਸਾਡੇ ਕੱਟ ਪੀਸਾਂ ਵਿੱਚੋਂ ਸੂਟ ਰੈਡੀ ਹੋਇਆ ਸਾਡੀਆਂ ਭੈਣਾਂ ਦੇ। ਇਹ ਵਾਲਾ ਉਹਨਾਂ ਨੇ ਦੁਪੱਟਾ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਵਾਇਆ ਏਦਾਂ, ਠੀਕ ਹੈ ਜੀ। ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋਇਆ ਇਹ ਵਾਲੇ ਸੂਟ ਦੇ ਨਾਲ। ਇਹ ਵਾਲਾ ਸੂਟ ਜੀ ਸਾਡਾ ਕੱਟ ਪੀਸਾਂ ਦੇ ਵਿੱਚੋਂ ਹੀ ਰੈਡੀ ਹੋਇਆ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ। ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋਇਆ ਤੇ ਇਹ ਵਾਲੀ ਬਾਟਮ ਹੈ ਜੀ, ਇਹ ਵਾਲਾ ਸ਼ਰਟ ਪੀਸ ਹੈ ਜੀ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਇਆ ਜੀ। ਇਹ ਵੀ ਕੱਟ ਪੀਸਾਂ ਦੇ ਵਿੱਚੋਂ ਹੀ ਰੈਡੀ ਹੋਇਆ ਜੀ ਸਾਡਾ ਸੂਟ, ਠੀਕ ਹੈ ਜੀ। ਇਹ ਵਾਲਾ ਦੁਪੱਟਾ ਹੋਇਆ ਰੈਡੀ ਨਾਲ, ਬੜਾ ਪਿਆਰਾ ਜਿਹਾ ਪਾਰਟੀ ਵੇਅਰ ਸੂਟ ਰੈਡੀ ਹੋਇਆ। ਦੇਖੋ, ਐਦਾਂ ਦੇ ਸੂਟ ਤੁਸੀਂ ਨਾ ਸਤਾਰਾਂ ਅਠਾਰਾਂ ਸੌ ਤੱਕ ਬਾਏ ਕਰੋਗੇ ਫਰੈਸ਼ ਸੂਟ। ਅਸੀਂ ਤੁਹਾਡੇ ਵਾਸਤੇ ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਹਾਂ ਜੀ। ਤੁਸੀਂ ਕਿਸੇ ਵੀ ਫੰਕਸ਼ਨ ਲਈ ਸਾਡੇ ਕੋਲੋਂ ਸੂਟ ਐਦਾਂ ਰੈਡੀ ਕਰ ਸਕਦੇ ਹੋ ਕੱਟ ਪੀਸਾਂ ਦੇ ਵਿੱਚ ਲੈ ਕੇ। ਕੋਈ ਮਹਿੰਦੀ ਫੰਕਸ਼ਨ ਹੈ ਜੀ, ਕੋਈ ਕਿਸੇ ਵੀ ਤਰ੍ਹਾਂ ਦਾ ਵੀ ਫੰਕਸ਼ਨ ਹੈ, ਜਿਵੇਂ ਮੈਰਿਜ ਦਾ ਫੰਕਸ਼ਨ ਹੈ, ਕਿਸੇ ਵੀ ਤਰ੍ਹਾਂ ਦਾ ਫੰਕਸ਼ਨ, ਐਦਾਂ ਦੇ ਸੂਟ ਤੁਸੀਂ ਸਾਡੇ ਕੋਲੋਂ ਰੈਡੀ ਕਰ ਸਕਦੇ ਹੋ ਕੱਟ ਪੀਸਾਂ ਦੇ ਵਿੱਚ ਲੈ ਕੇ। ਮੈਰਿਜ ਫੰਕਸ਼ਨ ਲਈ ਵੀ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਵੀ ਸੂਟ ਜਿਹੜਾ ਬੜਾ ਪਿਆਰਾ ਜਿਹਾ ਸੂਟ ਸਾਡੇ ਕੱਟ ਪੀਸਾਂ ਦੇ ਵਿੱਚੋਂ ਹੀ ਰੈਡੀ ਹੋਇਆਗਾ। ਦੇਖੋ, ਇਹ ਵਾਲੀ ਇਹਦੇ ਨਾਲ ਬਾਟਮ ਲਗਵਾਈ ਹੈ ਅਸੀਂ। ਇਹ ਵੀ ਕੱਟ ਪੀਸਾਂ ਵਿੱਚੋਂ ਸੂਟ ਗਿਆ ਜੀ ਸਾਡੇ। ਇਹ ਵਾਲੀ ਬਾਟਮ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਇਹ ਵਾਲੇ ਇਹਦੇ ਨਾਲ ਦੁਪੱਟਾ ਰੈਡੀ ਹੋਇਆ। ਦੇਖੋ, ਇਹ ਵੀ ਕੱਟ ਪੀਸਾਂ ਦੇ ਵਿੱਚੋਂ ਹੀ ਸੂਟ ਰੈਡੀ ਹੋਇਆ ਜੀ। ਬੜਾ ਸੋਹਣਾ ਜਿਹਾ ਮਹਿੰਦੀ ਫੰਕਸ਼ਨ ਲਈ ਸੂਟ ਰੈਡੀ ਹੋਇਆ ਜੀ ਇਹ ਵਾਲਾ ਕੱਟ ਪੀਸਾਂ ਦੇ ਵਿੱਚੋਂ, ਜਿਹੜਾ ਤੁਹਾਨੂੰ ਸਿਰਫ ਸਾਢੇ ਅੱਠ ਸੌ ਦੇ ਵਿੱਚ ਸੂਟ ਰੈਡੀ ਹੋਏ ਹੋ ਰਿਹਾ, ਉਹ ਵੀ ਸ਼ਿਮਰ ਦਾ, ਪਿਓਰ ਵਾਲੀ ਸ਼ਿਮਰ ਦਾ ਸੂਟ ਜੀ, ਠੀਕ ਹੈ ਜੀ। ਅੱਗੇ ਕਰੂਏ ਦਾ ਤਿਉਹਾਰ ਆ ਰਿਹਾ, ਉਹਦੇ ਵਿੱਚੋਂ ਵੀ ਤੁਸੀਂ ਸਾਡੇ ਕੋਲ ਇਦਾਂ ਕੱਟ ਪੀਸ ਲੈ ਕੇ ਆਪਣਾ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ। ਉਹ ਵੀ ਤੁਹਾਨੂੰ ਬੜਾ ਲੋ ਜਿਹੀ ਪ੍ਰਾਈਸ ਵਿੱਚ ਰੈਡੀ ਹੋ ਜਾਣਾ ਸੂਟ। ਦੇਖੋ ਜੀ, ਇਹ ਵਾਲਾ ਦੁਪੱਟਾ ਰੈਡੀ ਹੋਇਆ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ, ਇਹ ਕੱਟ ਪੀਸਾਂ ਵਿੱਚੋਂ ਰੈਡੀ ਹੋਇਆ। ਦੇਖੋ, ਇੱਕ ਹੋਰ ਸੂਟ ਦਿਖਾਉਣੀ ਆ। ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ, ਇਹ ਵੀ ਸਾਡੇ ਕੱਟ ਪੀਸਾਂ ਵਿੱਚੋਂ ਰੈਡੀ ਹੋਇਆ। ਦੇਖੋ ਜੀ, ਇਹ ਵਾਲਾ ਤੁਹਾਨੂੰ ਸ਼ਰਟ ਪੀਸ ਸਾਡੇ ਕੱਟ ਪੀਸਾਂ ਵਿੱਚੋਂ ਮਿਲੂਗੀ ਐਦਾਂ ਦੀ।
ਬੜੀ ਪਿਆਰੀ ਜੀ ਸ਼ਿਮਰ ਦੀ ਸ਼ਰਟ ਪੀਸ ਹੈ ਜੀ, ਡਿਜ਼ਾਈਨਰ ਜੀ। ਦੇਖੋ ਜੀ, ਇਹ ਵਾਲੀ ਸ਼ਰਟ ਹੈ ਜੀ, ਬੜੀ ਪਿਆਰੀ ਜੀ ਸ਼ਰਟ ਹੈ। ਇਹਦੇ ਨਾਲ ਅਸੀਂ BADHNI ਪ੍ਰਿੰਟ ਦੀ ਬਾਟਮ ਲਗਾਈ ਹੈ। ਦੇਖੋ, ਇਹ ਵੀ ਕੱਟ ਪੀਸਾਂ ਵਿੱਚੋਂ ਹੀ ਰੈਡੀ ਹੋਈ ਹੈ। ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਰੈਡੀ ਹੋਇਆ, ਡਬਲ ਸ਼ੇਡ ਐਦਾਂ ਇਹ ਵਾਲਾ ਦੁਪੱਟਾ ਰੈਡੀ ਹੋਇਆ। ਠੀਕ ਹੈ ਜੀ, ਇਹ ਵੀ ਸਾਡੇ ਕੱਟ ਪੀਸਾਂ ਵਿੱਚੋਂ ਸੋਹਣੇ ਸੋਹਣੇ ਸੂਟ ਸਾਡੇ ਕਸਟਮਰ ਦੇ ਰੈਡੀ ਹੋਏ ਆ ਕੱਟ ਪੀਸਾਂ ਦੇ ਵਿੱਚੋਂ ਜੀ। ਬੜੇ ਪਿਆਰੇ ਜਿਹੇ ਸੂਟ ਰੈਡੀ ਹੋਏ ਆ ਜੀ। ਠੀਕ ਹੈ ਜੀ, ਅੱਗੇ ਵੀ ਸਾਡੇ ਕਈ ਕਸਟਮਰ ਸੂਟ ਕਿਸੇ ਨਾਲ ਬਾਟਮ ਰੈਡੀ ਕਰਵਾ ਕੇ ਦਿੱਤੀ ਅਸੀਂ। ਐਦਾਂ ਸਾਰੇ ਸੂਟਾਂ ਨਾਲ ਜੀ ਰੈਡੀ ਹੁੰਦੇ ਆ ਸੂਟ ਸਾਡੇ ਕਸਟਮਰਾਂ ਦੇ। ਅੱਜ ਅਸੀਂ ਤੁਹਾਡੇ ਵਾਸਤੇ ਐਦਾਂ ਹੀ ਲੈ ਕੇ ਆਏ ਆ ਜੀ ਸ਼ਿਮਰ ਦੇ ਵਿੱਚ ਬੜੇ ਪਿਆਰੇ ਜਿਹੀਆਂ ਮੈਚਿੰਗਾਂ ਦੇ ਨਾਲ ਸੂਟ। ਤੁਸੀਂ ਵੀ ਐਦਾਂ ਦੇ ਸੂਟ ਸੋਹਣੇ ਸੋਹਣੇ ਰੈਡੀ ਕਰ ਸਕਦੇ ਹੋ ਸਾਡੇ ਕੋਲ ਲੈ ਕੇ। ਪਹਿਲਾ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਇਹ ਵਾਲੀ ਅਸੀਂ ਇਹਦੇ ਨਾਲ ਮੈਚਿੰਗ ਲਗਾਈ ਆ ਬਾਟਮ। ਠੀਕ ਹੈ ਜੀ, ਇਹ ਵੀ ਸਾਡੇ ਕਸਟਮਰ ਦਾ ਸੂਟ ਹੈ। ਐਦਾਂ ਅਸੀਂ ਬਾਟਮਾਂ ਨਾਲ ਰੈਡੀ ਕਰਕੇ ਦਿੱਤੀਆਂ ਉਹਨਾਂ ਨੂੰ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਰੈਡੀ ਹੋਏ ਆ ਸਾਡੇ ਕਸਟਮਰਾਂ ਦੇ। ਦੇਖੋ ਜੀ, ਇਹਦੇ ਵਿੱਚੋਂ ਪਹਿਲਾ ਸੂਟ ਦੇਖੋ, ਬੜੀ ਪਿਆਰੀ ਜੀ ਮੈਚਿੰਗ ਹੋਈ ਆ ਜੀ। ਅਸੀਂ ਇਹ ਵਾਲੀ ਮੈਚਿੰਗ ਵੀ ਇਹਦੇ ਨਾਲ, ਇਹ ਵਾਲੀ ਮੈਚਿੰਗ ਵੀ ਇਹਦੇ ਨਾਲ ਕੀਤੀ ਆ, ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇੱਕ ਸੌ ਸੱਤਰ ਰੁਪਏ ਪਰ ਮੀਟਰ। ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਇੱਕ ਸੌ ਸੱਤਰ ਰੁਪਏ ਪਰ ਮੀਟਰ। ਦੇਖੋ, ਇਹ ਵਾਲੀ ਬਾਟਮ ਲਗਾਈ ਅਸੀਂ ਡਿਜ਼ਾਈਨਰ ਜੀ, ਤੇ ਇਹ ਵਾਲਾ ਸ਼ਰਟ ਪੀਸ ਹੈ ਸ਼ਿਮਰ ਦੇ ਵਿੱਚ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਦੇਖੋ, ਆਪਣੇ ਮਨ ਨਾਲ ਸੋਚ ਕੇ ਦੇਖੋ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਇਹ ਵਾਲੀ ਬਾਟਮ ਵੀ ਤੁਸੀਂ BADHNI ਪ੍ਰਿੰਟ ਦੇ ਵਿੱਚ ਲਗਾ ਸਕਦੇ ਹੋ ਜੀ। ਬੜੇ ਸੋਹਣੇ ਤੁਹਾਡੇ ਵਾਸਤੇ ਮੈਚਿੰਗ ਸੂਟ ਲੈ ਕੇ ਆਏ ਆ। ਦੇਖੋ, ਇਹ ਵਾਲਾ ਐਦਾਂ ਦੀ ਸ਼ਰਟ ਪੀਸ ਹੈ ਜਿਹੜੀ ਅਸੀਂ ਤੁਹਾਨੂੰ ਦਿਖਾਈ ਹੈ ਪਹਿਲਾਂ, ਉਹ ਅਸੀਂ ਕਿਸੇ ਕਸਟਮਰ ਦੀ ਰੈਡੀ ਕੀਤੀ ਹੈ। ਦੇਖੋ, ਇਹ ਵਾਲਾ ਸ਼ਰਟ ਪੀਸ ਹੈ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਸ਼ਰਟ ਪੀਸ ਹੈ ਜੀ। ਇਹ ਸ਼ਿਮਰ ਦੇ ਵਿੱਚ, ਪਿਓਰ ਵਾਲੀ ਸ਼ਿਮਰ ਵਿੱਚ ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਇਹ ਅਸੀਂ ਇਹਦੀ ਬਾਟਮ ਲਗਾਈ ਹੈ। ਇਹ ਵੀ ਬੜਾ ਪਿਆਰਾ ਜਿਹਾ ਸੂਟ ਹੋਣਾ, ਭਲਾ ਤੁਸੀਂ ਕਰੂਏ ਦੇ ਤਿਉਹਾਰ ਲਈ ਇਹਨੂੰ ਰੈਡੀ ਕਰ ਸਕਦੇ ਹੋ, ਕਿਸੇ ਵੀ ਫੰਕਸ਼ਨ ਲਈ ਰੈਡੀ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਮਿਲਣਗੇ ਤੁਹਾਨੂੰ ਸ਼ਿਮਰ ਦੇ ਵਿੱਚ, ਉਹ ਵੀ ਓਰੀਜਨਲ ਵਾਲੀ ਸ਼ਿਮਰ ਦੇ ਵਿੱਚ ਡਿਜ਼ਾਈਨਰ ਸੂਟ ਤੁਹਾਡੇ ਰੈਡੀ ਹੋਣਗੇ ਜੀ ਸਾਡੇ ਕੋਲ ਲੈ ਕੇ। ਕਈ ਵਾਰੀ ਕੱਟ ਵੀ ਦੋ ਦੀ ਵੀ ਹੁੰਦੀ ਆ ਜੀ, ਕਈ ਵਾਰੀ ਬਾਟਮ ਤੁਹਾਨੂੰ ਦੋ ਦੀ ਕੱਟ ਵਿੱਚ ਮਿਲਦੀ ਆ, ਪਰ ਅੱਜ ਕੱਲ ਆਪਾਂ ਜਿਹੜੀ ਸਟ੍ਰੇਟ ਬਾਟਮ ਪਾਉਣੀ ਆ, ਦੇਖੋ ਜੀ, ਸਟ੍ਰੇਟ ਬਾਟਮ ਦੋ ਦੇ ਵਿੱਚ ਹੀ ਰੈਡੀ ਹੁੰਦੀ ਹੈ। ਦੋ ਮੀਟਰ ਦੇ ਸਟੱਫ ਵਿੱਚ ਹੀ ਸਟ੍ਰੇਟ ਬਾਟਮ ਰੈਡੀ ਹੁੰਦੀ ਹੈ ਜੀ ਸਾਡੀ, ਕਿਉਂਕਿ ਲਾਈਨਿੰਗ ਵਾਲਾ ਸਟੱਫ ਹੁੰਦਾ, ਜ਼ਿਆਦਾ ਹੈਵੀ ਬਾਟਮ ਨਹੀਂ ਚੱਲਦੀ। ਠੀਕ ਹੈ ਜੀ, ਇਹ ਵਾਲਾ ਸ਼ਰਟ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸ਼ਿਮਰ ਕਰਸ਼ ਦੇ ਵਿੱਚ ਤੁਹਾਨੂੰ ਸ਼ਰਟ ਪੀਸ ਪੈਣ ਵਾਲਾ, ਸ਼ਿਮਰ ਕਰਸ਼ ਦੇ ਵਿੱਚ ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈ ਜੀ। ਠੀਕ ਹੈ ਜੀ, ਇਹ ਵਾਲੀ ਇਹਦੇ ਨਾਲ ਬਾਟਮ ਹੈ, ਇਹ ਵਾਲੀ ਇਹਦੇ ਨਾਲ ਬਾਟਮ ਹੈ। ਜੇਕਰ ਤੁਸੀਂ ਪਲੇਨ ਬਾਟਮ ਲਗਾਉਣਾ ਚਾਹੁੰਦੇ ਹੋ, ਪਲੇਨ ਬਾਟਮ ਵੀ ਲਗਾ ਸਕਦੇ ਹੋ। ਦੇਖੋ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲਾ ਦੇਖੋ ਸ਼ਰਟ ਪੀਸ, ਇਹ ਵੀ ਸ਼ਿਮਰ ਦਾ ਸ਼ਰਟ ਪੀਸ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਬਾਟਮ ਦੇਖੋ, ਇਹਦੇ ਨਾਲ ਬੜੀ ਪਿਆਰੀ ਜੀ ਬਾਟਮ ਹੈ। ਦੇਖੋ ਜੀ, ਇਹ ਵਾਲੀ ਅਸੀਂ ਇਹਦੇ ਨਾਲ ਲਗਾਈ ਹੈ ਬਾਟਮ। ਸਾਰੇ ਸੂਟ ਤੁਹਾਨੂੰ ਮਿਲਣਗੇ ਡਿਜ਼ਾਈਨਰ ਜੀ, ਬੜੇ ਪਿਆਰੇ। ਕਈ ਵਾਰੀ ਕਿਸੇ ਦੀ ਕੱਟ ਛੋਟੀ ਵੱਡੀ ਵੀ ਹੋ ਸਕਦੀ ਹੈ, ਕੋਈ ਦੋ ਮੀਟਰ ਦੀ ਸ਼ਰਟ ਹੈ ਜੀ, ਕੋਈ ਦੋ ਮੀਟਰ ਦੀ ਬਾਟਮ ਹੈ, ਪਰ ਤੁਸੀਂ ਐਦਾਂ ਆਪਸ ਵਿੱਚ ਡਿਜ਼ਾਈਨ ਕਰਕੇ ਇਹਨੂੰ ਐਡਜਸਟ ਕਰ ਸਕਦੇ ਹੋ।
ਠੀਕ ਹੈ ਜੀ, ਕਿਉਂਕਿ ਉਹੀ ਤੁਹਾਨੂੰ ਪ੍ਰਾਈਸ ਘੱਟ ਜਾਣਾ ਸੂਟ ਦਾ, ਸੂਟ ਦਾ ਪ੍ਰਾਈਸ ਘੱਟ ਜਾਣਾ ਜਿੰਨਾ ਸਟੱਫ ਘੱਟ ਹੋਊਗਾ, ਤੇ ਤੁਸੀਂ ਐਡਜਸਟ ਕਰਕੇ ਆਪਣਾ ਸੂਟ ਕੋਈ ਡਿਜ਼ਾਈਨਰ ਜਿਹਾ ਸੂਟ ਰੈਡੀ ਕਰ ਸਕਦੇ ਹੋ। ਅੱਜ ਕੱਲ ਕਈ ਤਰ੍ਹਾਂ ਦੇ ਡਿਜ਼ਾਈਨ ਆ ਜੀ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰੋ। ਕੋਈ ਸ਼ਾਰਟ ਸ਼ਰਟ ਨੂੰ ਲੌਂਗ ਬਣਾਓ, ਬਾਟਮ ਹੈ ਬਾਟਮ ਵਿੱਚ ਕੱਟ ਪਾ ਕੇ ਬਾਟਮ ਨੂੰ ਲੌਂਗ ਕਰੋ, ਸਟ੍ਰੇਟ ਬਾਟਮ ਬਣਾਓ, ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰੋ ਜੀ। ਇਹ ਵਾਲਾ ਵੀ ਦੇਖੋ ਪੀਸ ਹੈ, ਤੁਹਾਨੂੰ ਆਲ ਓਵਰ ਚ ਮਿਲਣ ਵਾਲਾ। ਸ਼ਰਟ ਪੀਸ ਲਓ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਸ਼ਿਮਰ ਦੇ ਵਿੱਚ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ ਜੀ। ਇਹ ਵੀ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲਣ ਵਾਲਾ ਜੀ। ਦੇਖੋ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਸ਼ਿਮਰ ਦੇ ਵਿੱਚ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹ ਵਾਲੀ ਅਸੀਂ ਇਹਦੇ ਨਾਲ ਲਗਾਈ ਹੈ ਬਾਟਮ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਬਣ ਕੇ। ਅਗਲਾ ਸੂਟ ਚੈੱਕ ਕਰੋ ਜੀ। ਦੇਖੋ ਇਹ ਅਸੀਂ ਇਹਨੂੰ ਟਾਈ ਐਂਡ ਡਾਈ the bottom ਲਗਾਈ ਆ। ਦੇਖੋ ਅਸੀਂ ਟਾਈ ਐਂਡ ਡਾਈ ਦੀਆਂ ਬਾਟਮਾਂ ਨਾ ਡਾਈ ਕਰਵਾਉਣੇ ਆ, ਐਦਾਂ ਲੈ ਕੇ ਸੂਟਾਂ ਨਾਲ ਰੈਡੀ ਕਰਾਉਣੇ ਸੂਟ। ਇਹ ਅਸੀਂ ਤੁਹਾਨੂੰ ਸ਼ਿਮਰ ਜੀ ਬਾਟਮ ਦੇ ਰਹੇ ਹਾਂ ਟਾਈ ਐਂਡ ਡਾਈ ਦੀ। ਇਹ ਵਾਲਾ ਰਹਿਣ ਵਾਲਾ ਸ਼ਰਟ ਪੀਸ ਦੇਖੋ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਐਦਾਂ ਹੀ ਤੁਸੀਂ ਆਪਣੀ ਦੁਪੱਟਾ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਦੇਖੋ ਜੇਕਰ ਤੁਸੀਂ ਇਹ ਵਾਲੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਇਹ ਵੀ ਬੜਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ ਬਣ ਕੇ। ਇਹਦੇ ਨਾਲ ਤੁਸੀਂ ਮਹਿੰਦੀਆ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਊਗਾ ਬਣ ਕੇ। ਅਗਲਾ ਸੂਟ ਚੈੱਕ ਕਰੋ ਜੀ, ਇਹ ਪਰਪਲ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਿਮਰ ਰਹਿਣ ਵਾਲਾ। ਇਹ ਐਦਾਂ ਦੀ ਸ਼ਿਮਰ ਨਹੀਂ ਹੈਗੀ ਵੀ ਤੁਹਾਨੂੰ ਚੁਭਣ ਵਾਲੀ ਸ਼ਿਮਰ ਹੋਊਗੀ ਜੀ, ਐਦਾਂ ਵਾਲੀ ਕੋਈ ਸ਼ਿਮਰ ਨਹੀਂ ਹੈਗੀ, ਬੜੇ ਸੌਫਟ ਵਾਲਾ ਸਟੱਫ ਹੈ। ਠੀਕ ਹੈ ਜੀ, ਪਾਰਟੀ ਵੇਅਰ ਸੂਟ ਬਣਨ ਵਾਲਾ ਹੈ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਦੀ ਪ੍ਰਾਈਸ। ਢਾਈ ਮੀਟਰ ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ ਇਹ ਵਾਲਾ। ਇਹ ਵਾਲੀ ਬਾਟਮ ਲਗਾਈ ਹੈ, ਦੇਖੋ ਬੜਾ ਪਿਆਰਾ ਜਿਹਾ ਪਰਪਲ ਜਿਹੇ ਕਲਰ ਵਿੱਚ ਸੂਟ ਹੈ ਜੀ। ਕਈ ਜਿਹੜੇ ਸ਼ਰਟ ਪੀਸ ਹੈ ਜੀ ਦੋ ਦੋ ਮੀਟਰ ਦੇ ਵੀ ਹੁੰਦੇ ਆ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਇਹ ਵੀ ਬੜੀ ਪਿਆਰੀ ਜਿਹਾ ਸੂਟ ਰੈਡੀ ਹੋਣਾ ਬਣ ਕੇ ਐਦਾਂ। ਇਹ ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲੀ ਬਾਟਮ ਰਹਿਣ ਵਾਲੀ ਹੈ, ਕੱਟ ਰਹਿਣ ਵਾਲੀ ਦੋ ਦੋ ਦੀ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਉਹ ਲੈ ਸਕਦੀਆਂ ਜੀ, ਕਿਉਂਕਿ ਸਟ੍ਰੇਟ ਬਾਟਮ ਦੋ ਮੀਟਰ ਵਿੱਚ ਰੈਡੀ ਹੁੰਦੀ ਹੈ। ਅੱਜ ਕੱਲ ਆਪਾਂ ਸਟ੍ਰੇਟ ਬਾਟਮ ਪਾਉਣੇ ਆ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਕ੍ਰਸ਼ ਦੇ ਵਿੱਚ, ਸ਼ਿਮਰ ਦੇ ਵਿੱਚ। ਇਹ ਵਾਲੀ ਇਹਦੇ ਨਾਲ ਬਾਟਮ ਰਹੂਗੀ BADHNI ਪ੍ਰਿੰਟ ਦੇ ਵਿੱਚ। ਦੇਖੋ ਸਾਰੇ ਸੂਟ ਬੜੇ ਡਿਜ਼ਾਈਨਰ ਜੇ ਰੈਡੀ ਹੋਣੇ ਆ ਬਣ ਕੇ, ਦੇਖ ਸਕਦੇ ਹੋ ਬੜੇ ਪਿਆਰੇ ਜਿਹੇ ਸੂਟ ਰੈਡੀ ਹੋਣੇ ਆ ਬਣ ਕੇ।
ਅਗਲਾ ਪ੍ਰਿੰਟ ਚੈੱਕ ਕਰੋ ਜੀ। ਇਹ ਥੋੜਾ ਜਿਹਾ ਕਾਫੀ ਸ਼ੇਡ ਦੇ ਵਿੱਚ ਹੈ, ਬਰਾਊਨ ਜਿਹਾ ਸ਼ੇਡ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ ਟਾਈ BADHNI ਪ੍ਰਿੰਟ ਦੇ ਵਿੱਚ। ਜੇਕਰ ਕੱਲਾ ਸ਼ਰਟ ਪੀਸ ਲੈਣਾ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਸ਼ਿਮਰ ਹੈ, ਓਰੀਜਨਲ ਵਾਲੀ ਸ਼ਿਮਰ ਹੈ ਜੀ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ, ਦੇਖ ਸਕਦੇ ਹੋ, ਇਹ ਵਾਲੀ ਇਹਦੇ ਨਾਲ ਬਾਟਮ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਬਣਨਾ, ਮਹਿੰਦੀ ਫੰਕਸ਼ਨ ਲਈ ਰੈਡੀ ਕਰੋ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਬਣ ਕੇ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਬੜਾ ਪਿਆਰਾ ਜਿਹਾ ਆਫ ਵਾਈਟ ਵਿੱਚ ਸ਼ਰਟ ਪੀਸ ਰਹਿਣ ਵਾਲੀ ਹੈ। ਇਹਦੇ ਨਾਲ ਵੀ ਅਸੀਂ ਤੁਹਾਨੂੰ ਬਾਟਮ ਦੇ ਰਹੇ ਹਾਂ ਇਦਾਂ ਦੀ ਥੋੜੀ ਜਿਹੀ ਟਾਈ ਐਂਡ ਡਾਈ ਦੇ ਵਿੱਚ, ਕਿਉਂਕਿ ਟਾਈ ਐਂਡ ਡਾਈ ਦਾ ਕਾਫੀ ਟ੍ਰੈਂਡ ਆ ਰਿਹਾ। ਦੇਖੋ ਜੀ, ਇਹ ਟਾਈ ਐਂਡ ਡਾਈ ਦੇ ਵਿੱਚ ਤੁਹਾਨੂੰ ਬਾਟਮ ਦੇ ਰਹੇ ਹਾਂ। ਇਹ ਵਾਲਾ ਰਹਿਣ ਵਾਲਾ ਸ਼ਰਟ ਪੀਸ, ਸ਼ਿਮਰ ਰਹਿਣ ਵਾਲੀ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਰਹਿਣ ਵਾਲੀ ਨਾਲ ਬਾਟਮ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਸ਼ਰਟ ਪੀਸ ਵੀ ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਵੀ ਤੁਹਾਨੂੰ ਇਹ ਵਾਲੀ ਬਾਟਮ ਮਿਲਣ ਵਾਲੀ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਇੱਕ ਸੌ ਸੱਤਰ ਰੁਪਏ ਰਹਿਣ ਵਾਲੀ ਹੈ ਪਰ ਮੀਟਰ ਪ੍ਰਾਈਸ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਪ੍ਰਾਈਸ। ਇਹ ਵਾਲਾ ਪੀਸ ਚੈੱਕ ਕਰੋ, ਇਹ ਵਾਲੀ ਦੇ ਨਾਲ ਬਾਟਮ ਲੱਗਣ ਵਾਲੀ ਹੈ, ਟਾਈ ਐਂਡ ਡਾਈ the bottom ਲੱਗਣ ਵਾਲੀ ਹੈ ਜੀ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਸ਼ਿਮਰ ਦੇ ਸੂਟ ਹੈ ਜੀ, ਬਿਲਕੁਲ ਪਿਓਰ ਓਰੀਜਨਲ ਵਾਲੇ ਸੂਟ ਹੈ ਸ਼ਿਮਰ ਵਿੱਚ। ਇਹ ਵਾਲਾ ਚੈੱਕ ਕਰੋ ਜੀ। ਐਦਾਂ ਕੋਈ ਨਹੀਂ ਤੁਸੀਂ ਸਾਡੇ ਕੋਲੋਂ ਪੂਰਾ ਮੈਚਿੰਗ ਸੂਟ ਹੀ ਲੈਣਾ। ਜੇਕਰ ਤੁਸੀਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲਓ, ਕੱਲਾ ਬਾਟਮ ਵਾਲਾ ਸਟਾਫ ਲੈਣਾ ਚਾਹੁੰਦੇ ਹੋ, ਬਾਟਮ ਵਾਲਾ ਸਟਾਫ ਲਓ। ਜਿੱਦਾਂ ਦਾ ਤੁਹਾਡਾ ਮਨ ਹੈ, ਤੁਸੀਂ ਉਦਾਂ ਦਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਸੀਂ ਤੁਹਾਨੂੰ ਮੈਚਿੰਗ ਦਿੱਤੀਆਂ ਜੀ, ਬੜੀਆਂ ਪਿਆਰੀਆਂ ਜਿਹੀਆਂ ਮੈਚਿੰਗ ਰਹਿਣ ਵਾਲੀਆਂ। ਦੇਖੋ ਜੀ, ਇਹ ਵਾਲੀ ਮੈਚਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ ਜੀ। ਇਹ ਦੇਖੋ ਜੀ, ਇਹਦੇ ਨਾਲ ਵੀ ਬੜੀ ਪਿਆਰੀ ਜੀ ਮੈਚਿੰਗ ਹੈ। ਠੀਕ ਹੈ ਜੀ, ਬੜੀ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ। ਦੇਖੋ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਸ਼ਿਮਰ ਦੇ ਵਿੱਚ ਰਹਿਣ ਵਾਲਾ ਸੂਟ ਹੈ। ਕੋਈ ਚੁਭਣ ਵਾਲੀ ਸ਼ਿਮਰ ਨਹੀਂ, ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ ਜੀ। ਅੱਗੇ ਫੰਕਸ਼ਨ ਆ ਰਹੇ ਆ, ਮੈਰਿਜਾਂ ਆ ਰਹੀਆਂ, ਇਦਾਂ ਦੇ ਸੂਟ, ਪਾਰਟੀ ਵੇਅਰ ਸੋਬਰ ਜਿਹੇ ਸੂਟ ਰੈਡੀ ਕਰਕੇ ਤੁਸੀਂ ਆਪਣਾ ਫੰਕਸ਼ਨ ਅਟੈਂਡ ਕਰ ਸਕਦੇ ਹੋ ਜੀ। ਇਹ ਵਾਲਾ ਦੇਖੋ, ਇਹਦੀ ਮੈਚਿੰਗ ਇਦਾਂ ਦੀ ਹੋਈ ਹੈ, ਬੜੀ ਪਿਆਰੀ ਜੀ ਮੈਚਿੰਗ ਹੋਈ ਹੈ ਜੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ ਸਾਰੇ। ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਆ ਸੂਟ ਤੁਹਾਨੂੰ ਸਤਾਰਾਂ ਵਾਲਾ, ਸਤਾਰਾਂ ਸੌ ਵਾਲਾ ਸੂਟ ਤੁਹਾਨੂੰ ਦੇਖੋ ਜੀ ਪੈ ਰਿਹਾ ਸਿਰਫ ਸਾਢੇ ਅੱਠ ਸੌ ਦੇ ਵਿੱਚ। ਤੁਸੀਂ ਸਾਡੇ ਕੋਲ ਇਦਾਂ ਡਿਜ਼ਾਈਨਰ ਸੂਟ ਲੈ ਸਕਦੇ ਹੋ। ਇਹ ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਇਹਦੀ ਮੈਚਿੰਗ ਦੇਖੋ, ਬੜੀ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ ਜੀ।
ਆਫ ਵਾਈਟ ਦੇ ਵਿੱਚ ਪ੍ਰਿੰਟ ਦੇਖੋ, ਇਹਦੇ ਨਾਲ ਵੀ ਅਸੀਂ ਟਾਈ ਐਂਡ ਡਾਈ the bottom ਲਗਾਈ ਹੈ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਇਹ ਵਾਲਾ ਸੂਟ ਦੇਖੋ ਜੀ, ਇਹ ਤੁਹਾਨੂੰ ਅਸੀਂ ਪਹਿਲਾਂ ਸੂਟ ਰੈਡੀ ਹੋਇਆ ਸੀ, ਉਹ ਰੈਡੀ ਹੋਇਆ ਦਿਖਾਇਆ ਸੀ। ਇਹ ਉਹੀ ਉਹੀ ਸਾਡੇ ਕੋਲੇ ਹੋਰ ਸ਼ਰਟ ਪੀਸ ਹੈ ਜੀ। ਇਹ ਵਾਲੀ ਇਹਦੇ ਨਾਲ ਰਹਿਣ ਵਾਲੀ ਹੈ ਬਾਟਮ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਕੱਲਾ ਸ਼ਰਟ ਪੀਸ ਲੈਣਾ, ਬਾਈ ਕਰਨਾ, ਕੱਲਾ ਸ਼ਰਟ ਪੀਸ ਬਾਈ ਕਰ ਸਕਦੇ ਹੋ ਜੀ ਤੁਸੀਂ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਇਹਦੇ ਨਾਲ ਲਗਾਈ ਅਸੀਂ ਬਾਟਮ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਇਹ ਸ਼ਰਟ ਪੀਸ ਹੈ ਜੀ, ਇਹ ਬਾਟਮ ਹੈ। ਬੜਾ ਪਿਆਰਾ ਜਿਹਾ ਸੂਟ ਬਣਨਾ ਜੀ। ਠੀਕ ਹੈ ਜੀ, ਇਸ ਵਾਲੀ ਬਾਟਮ ਨਾਲ ਤੁਸੀਂ ਇਹ ਵਾਲਾ ਸ਼ਰਟ ਪੀਸ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਸ਼ਰਟ ਪੀਸ ਵੀ ਲੈ ਸਕਦੇ ਹੋ, ਵੀ ਬੜਾ ਪਿਆਰਾ ਜਿਹਾ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ ਪੀਸ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਸ਼ਿਮਰ ਦੇ ਵਿੱਚ ਡਿਜ਼ਾਈਨਰ ਜਿਹਾ ਪੀਸ ਹੈ, ਪਲੇਨ ਬਾਟਮ ਨਾਲ ਦੇ ਰਹੇ ਹਾਂ ਤੁਹਾਨੂੰ। ਠੀਕ ਹੈ ਜੀ, ਪਲੇਨ ਬਾਟਮ ਦੇ ਨਾਲ ਦੇ ਰਹੇ ਹਾਂ, ਬੜਾ ਪਿਆਰਾ ਜਿਹਾ ਪੀਸ ਹੈ। ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਸਾਰੇ ਡਿਜ਼ਾਈਨਰ ਜਿਹੇ ਪੀਸ ਰਹਿਣ ਵਾਲੇ ਆ ਜੀ। ਇਹ ਦੇਖੋ ਜੀ, ਕਾਫੀ ਦੇ ਵਿੱਚ ਹੈ। ਇਹ ਵਾਲੀ ਇਹਦੇ ਨਾਲ ਬਾਟਮ ਹੈ ਮੈਚਿੰਗ, ਇਹਦੇ ਨਾਲ ਕਾਫੀ ਦੇ ਨਾਲ ਮੈਚਿੰਗ ਬਾਟਮ ਹੈ ਜੀ। ਬੜਾ ਪਿਆਰਾ ਜਿਹਾ ਸੂਟ ਹੈ, ਦੇਖੋ ਬਹੁਤ ਪਿਆਰੇ ਸੂਟ ਰਹਿਣ ਵਾਲੇ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਸਾਰੀਆਂ ਜਿਹੜੀਆਂ ਮੇਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ ਜੀ, ਜਿਹੜੀ ਸਾਡੀ ਲੋਕੇਸ਼ਨ ਹੈ ਜੀ ਉਹ ਹੈਗੀ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਠੀਕ ਹੈ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਜੀ, ਤਾਂ ਤੁਸੀਂ ਆਈਟੀਆਈ ਤੋਂ ਆ ਕੇ ਅੱਗੇ ਤੁਹਾਨੂੰ ਰੇਲਵੇ ਪੁਲ ਬਣਿਆ, ਕ੍ਰਾਸ ਕਰਕੇ, ਪੂਰਾ ਕ੍ਰਾਸ ਕਰਨ ਸਾਰ ਉਤਰਨ ਸਾਰ ਪੁਲ ਦੇ ਖੱਬੇ ਹੱਥ ਆ ਕੇ ਜੀ ਫਸਟ ਗਲੀ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਜੀ, ਤਾਂ ਤੁਸੀਂ ਬੋਹਾ ਰੋਡ ਤੋਂ ਜਦੋਂ ਤੁਸੀਂ ਪੁਲ ਤੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਠੀਕ ਹੈ ਜੀ, ਪੁਲ ਦੇ ਪੁਲ ਦੇ ਸੱਜੇ ਹੱਥ ਹੋਣਾ ਜੀ ਅਮਰ ਪੈਟਰੋਲ ਪੰਪ ਵਾਲੀ ਸਾਈਡ, ਅੱਗੇ ਤੁਹਾਨੂੰ ਟਾਇਰਾਂ ਦੀ ਦੁਕਾਨ ਮਿਲਣੀ ਮਿਲਣ ਵਾਲੀ ਹੈ। ਉਹਦੇ ਨਾਲ ਜਿਹੜੀ ਗਲੀ ਹੈ ਜੀ, ਉਹਦੇ ਵਿੱਚ ਐਂਟਰ ਕਰਕੇ ਸਾਡੀ ਪਹਿਲੀ ਗਲੀ ਆਊਗੀ ਜੀ। ਪਹਿਲੀ ਗਲੀ ਦੇ ਮੋੜ ਤੇ ਲਿਖਿਆ Waheguru Cloth House, ਉਸ ਗਲੀ 'ਚ ਐਂਟਰ ਕਰਕੇ ਸਾਡੀ ਸਾਹਮਣੇ ਸਾਡੀ ਸ਼ਾਪ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਸਾਰੇ ਸੂਟ ਤੁਹਾਨੂੰ ਬੜੇ ਡਿਜ਼ਾਈਨਰ ਜੇ ਰਹਿਣ ਵਾਲੇ ਆ। ਠੀਕ ਹੈ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰੋ। ਧੰਨਵਾਦ ਜੀ।